ਰਾਮਦੇਵ ਬਾਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਾਮੀ ਬਾਬਾ ਰਾਮਦੇਵ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁੱਤਾ ਬਾਬਾ ਰਾਮਦੇਵ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਲਾ ਬਾਬਾ ਰਾਮਦੇਵ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਾਮੀ ਰਾਮਦੇਵ ਹਾਏ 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 ਹਾਏ। ਇੱਕ ਪੈਰ ਜੁੱਤੀ ਦਾ, ਰਾਮਦੇਵ ਕੁੱਤੀ ਦਾ। ਇੱਕ ਪੈਰ ਜੁੱਤੀ ਦਾ, ਰਾਮਦੇਵ ਕੁੱਤੀ ਦਾ। ਬਾਬਾ ਰਾਮਦੇਵ ਹਾਏ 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 ਹਾਏ। ਦੱਲਾ ਬਾਬਾ ਰਾਮਦੇਵ ਹਾਏ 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 ਹਾਏ। ਦੱਲਾ ਬਾਬਾ ਰਾਮਦੇਵ ਹਾਏ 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 ਹਾਏ। ਕੁੱਤਾ ਬਾਬਾ ਰਾਮਦੇਵ ਹਾਏ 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 ਹਾਏ। ਬਾਬਾ ਤੇਰੀ ਸੋਚ ਤੇ ਸਿਰ ਮਾਰਾਂਗੇ ਠੋਕ ਕੇ, ਕਿੱਥੇ ਮਾਰਾਂਗੇ ਠੋਕ ਕੇ। ਬਾਬਾ ਤੇਰੀ ਸੋਚ ਤੇ ਛਿੱਤਰ ਮਾਰਾਂਗੇ ਠੋਕ ਕੇ। ਹਾਏ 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 ਹਾਏ। ਇੱਕ ਪੈਰ ਜੁੱਤੀ ਦਾ, ਰਾਮਦੇਵ ਕੁੱਤੀ ਦਾ। ਇੱਕ ਪੈਰ ਜੁੱਤੀ ਦਾ, ਰਾਮਦੇਵ ਕੁੱਤੀ ਦਾ। ਬਾਬਾ ਤੇਰੀ ਸੋਚ ਤੇ ਛਿੱਤਰ ਮਾਰਾਂਗੇ ਠੋਕ ਕੇ। ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ ਛਿੱਤਰ ਮਾਰਾਂਗੇ ਠੋਕ ਕੇ। ਬਾਬਾ ਤੇਰੀ ਸੋਚ ਤੇ। ਰਾਮਦੇਵ ਮੁਰਦਾਬਾਦ। ਰਾਮਦੇਵ ਕੁੱਤੀ ਦਾ, ਇੱਕ ਪੈਰ ਜੁੱਤੀ ਦਾ, ਰਾਮਦੇਵ ਕੁੱਤੀ ਦਾ। ਬਾਬਾ ਰਾਮਦੇਵ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ। ਬਾਬਾ ਰਾਮਦੇਵ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਰਾਮਦੇਵ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਤੇਰੀ ਸੋਚ ਤੇ ਛਿੱਤਰ ਮਾਰੋ ਠੋਕ ਕੇ। ਬਾਬਾ ਰਾਮਦੇਵ ਤੇਰੀ ਸੋਚ ਤੇ ਛਿੱਤਰ ਮਾਰੋ ਠੋਕ ਕੇ। ਬਾਬਾ ਰਾਮਦੇਵ ਤੇਰੀ ਸੋਚ ਤੇ ਛਿੱਤਰ ਮਾਰੋ ਠੋਕ ਕੇ। ਬਾਬਾ ਰਾਮਦੇਵ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਈ ਘੇਰਾ ਖੋਲੋ ਜਰਾ, ਲਾਲ ਹੋ ਜਾਓ, ਘੇਰਾ ਖੋਲੋ।
ਬਾਬਾ ਰਾਮਦੇਵ, ਰਾਮਦੇਵ ਤੇਰੀ ਸੋਚ ਤੇ ਛਿੱਤਰ ਮਾਰਾਂਗੇ ਠੋਕ ਕੇ। ਬਾਬਾ ਰਾਮਦੇਵ ਤੇਰੀ ਸੋਚ ਤੇ ਛਿੱਤਰ ਮਾਰਾਂਗੇ ਠੋਕ ਕੇ। ਬਾਬਾ ਰਾਮਦੇਵ ਜੀ ਮਰ ਗਿਆ, ਬਾਬਾ ਰਾਮਦੇਵ ਜੀ ਮਰ ਗਿਆ, ਮੰਜੀ ਖਾਲੀ ਕਰ ਗਿਆ। ਮਾਰ ਰਹੇ ਆ। ਇਸ ਕਰਕੇ ਅਸੀਂ ਇਸ ਦੀ ਸੋਚ ਤੇ ਅਸੀਂ ਆਪਣੇ ਸਮਾਜ ਵੱਲੋਂ ਇਹਦਾ ਬਹਿਸ਼ਕਾਰ ਕਰਦੇ ਹਾਂ।
ਜਰਾ ਘੇਰਾ ਖੋਲ ਲਓ।
ਅਸੀਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਵਿੱਚ ਕਿਸੇ ਜਗ੍ਹਾ ਤੇ ਵੀ ਇਹਦੇ ਸ਼ਿਵਰ ਨਾ ਲਾਏ ਜਾਣ। ਸਾਨੂੰ ਚਾਹੀਦਾ ਹੈ ਕਿ ਜੇ ਇਹਨੇ ਲੋਕਾਂ ਦੇ ਨਾਲ ਰਲ ਮਿਲ ਕੇ ਰਹਿਣਾ ਹੈ, ਜੇ ਲੋਕਾਂ ਦੀ ਆਵਾਜ਼ ਬੁਲੰਦ ਕਰਨੀ ਹੈ ਤੇ ਬਾਬੇ ਤੇ ਪੰਜਾਬ ਦੇ ਵਿੱਚ ਆਉਣ ਤੋਂ ਬੰਦ ਕਰਨਾ ਪਊਗਾ। ਇਸ ਕਰਕੇ ਬਾਬਾ ਰਾਮਦੇਵ ਮੁਰਦਾਬਾਦ, ਬਾਬਾ ਰਾਮਦੇਵ ਮੁਰਦਾਬਾਦ, ਬਾਬਾ ਰਾਮਦੇਵ ਮਰ ਗਿਆ, ਸੋਚ ਤੇ ਸੋਚ ਤੇ। ਰਾਮਦੇਵ ਯਾਦਵ ਬਾਬੇ ਨੇ ਜਿਹੜਾ ਡੇਢ ਫੁੱਟ ਦੇ ਕੱਪੜਾ ਲਾ ਕੇ, ਢਿੱਡੋਂ ਭੁੱਖਾ, ਗਲ ਵਿੱਚ ਲੀਰਾਂ ਪਾ ਕੇ, ਇਹ ਸਟੇਜਾਂ ਤੇ ਚੜ੍ਹ ਕੇ ਸਾਡੀਆਂ ਧੀਆਂ ਭੈਣਾਂ ਨੂੰ ਨੰਗਾ ਹੋ ਕੇ ਇਹ ਗੱਲਾਂ ਬਾਤਾਂ ਗਲਤ ਕਰਦਾ ਆ। ਸਾਡੇ ਵਾਲਮੀਕੀ ਸਮਾਜ, ਦਲਿਤ ਸਮਾਜ ਨੂੰ ਇਸ ਬਾਬੇ ਨੇ ਬਹੁਤ ਗਲਤ ਟਿੱਪਣੀਆਂ ਕੀਤੀਆਂ ਤੇ ਅਪਸ਼ਬਦ ਬੋਲੇ ਆ। ਉਹਦੇ ਵਿਰੋਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਅੱਜ ਬੇਨਤੀ ਕਰਦੇ ਆ ਕਿ ਇਸ ਬਾਬੇ ਤੇ ਪੰਜਾਬ 'ਚ ਆਉਣ ਤੋਂ ਬੰਦ ਕੀਤਾ ਜਾਵੇ, ਇਹਦੇ ਸ਼ਿਵਰਾਂ ਨੂੰ ਨਾ ਮਨਜ਼ੂਰੀ ਦਿੱਤੀ ਜਾਵੇ। ਇਹ ਢਿੱਡੋਂ ਭੁੱਖਾ ਨੰਗਾ ਜਿਹੜਾ ਬਾਬਾ ਆ, ਕਰੋੜਾਂ ਰੁਪਈਆਂ ਦੀ ਜਾਇਦਾਦ ਇਸਨੇ ਬਣਾ ਲਈ ਆ, ਇਹ ਡਾਕੂ ਆ। ਇਸ ਨੂੰ ਪੰਜਾਬ 'ਚ ਆਉਣ ਤੇ ਸਾਡੇ ਦਲਿਤ ਸਮਾਜ ਵੱਲੋਂ ਅਸੀਂ ਇਹਦਾ ਵਿਰੋਧ ਕਰਾਂਗੇ। ਪੰਜਾਬ ਸਰਕਾਰ ਨੂੰ ਚਾਹੀਦਾ ਆ ਇਹਦੀਆਂ ਡਿਸਪੈਂਸਰੀਆਂ ਬੰਦ ਕਰੋ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਸਰਕਾਰ ਨੇ ਇਹਨੂੰ ਬੰਦ ਨਾ ਕੀਤਾ ਤੇ ਸੰਘਰਸ਼ ਇਸ ਤੋਂ ਵੀ ਜ਼ਿਆਦਾ ਤੇਜ਼ ਕੀਤਾ ਜਾਊਗਾ। ਅੱਜ ਇਹਦਾ ਪੁਤਲਾ ਫੂਕ ਕੇ ਅਸੀਂ ਪੰਜਾਬ ਸਰਕਾਰ ਨੂੰ ਆਪਣੇ ਵੱਲੋਂ ਸੁਨੇਹਾ ਦੇ ਦਿੱਤਾ ਆ ਕਿ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਇਸ ਬਾਬੇ ਦਾ ਕੋਈ ਵੀ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ। ਵਾਲਮੀਕੀ ਸਮਾਜ ਇਸ ਬਾਬੇ ਦਾ ਵਿਰੋਧ ਕਰਦਾ ਹੈ। ਰਾਮਦੇਵ ਬਾਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਮੁਰਦਾਬਾਦ। ਤੋਂ ਭੁੱਖਾ, ਗਲ ਵਿੱਚ ਲੀਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਤੇਰੀ ਸੋਚ ਤੇ ਛਿੱਤਰ ਮਾਰਾਂਗੇ ਠੋਕ ਕੇ। ਬਾਬਾ ਤੇਰੀ ਸੋਚ ਤੇ ਛਿੱਤਰ ਮਾਰਾਂਗੇ ਠੋਕ ਕੇ। ਬਾਬਾ ਤੇਰੀ ਸੋਚ ਤੇ ਛਿੱਤਰ ਮਾਰਾਂਗੇ ਠੋਕ ਕੇ। ਲੋ।